ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੱਲ੍ਹ ਸੀ ਆਪਣੇ ਪਿੰਡ ਸ਼ਬੀਲ ਮੇਨ ਅੱਡੇ ਦੇ ਉੱਤੇ ਅਤੇ ਤੇਰ੍ਹਾਂ ਚੌਦਾਂ ਸਾਲ ਹੋ ਗਏ ਇਸ ਸ਼ਬੀਲ ਨੂੰ ਚੱਲਦੀ ਨੂੰ, ਅਤੇ ਆ ਜਿਹੜੇ ਸ਼ਹੀਦੀ ਦਿਹਾੜੇ ਹੁੰਦੇ ਉਹਨਾਂ ਵਿੱਚ ਇਹ ਸ਼ਬੀਲ ਲਾਈ ਜਾਂਦੀ ਆ। ਸੋ ਆ ਵੀਰ ਵੀ ਸੇਵਾ ਕਰਦੇ ਹੋਏ, ਅਤੇ ਮਹਾਰਾਜ, ਕਿਉਂਕਿ ਗਰਮੀ ਬਹੁਤ ਹੁੰਦੀ ਇਹਨਾਂ ਦਿਨਾਂ ਵਿੱਚ ਨਾ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਅੱਜ ਜਿਹੜੇ ਵੀਰ ਵੀ ਸੇਵਾ ਕਰਦੇ ਆ, ਕਿਉਂਕਿ ਇਹ ਜਿਹੜੇ ਸਵਾਸ ਆਪਣੇ ਆ ਉਹ ਲੇਖੇ ਵਿੱਚ ਲੱਗਦੇ ਆ ਜਦੋਂ ਆਪਾਂ ਕੋਈ ਚੰਗਾ ਕਾਰਜ ਕਰਦੇ ਆ ਨਾ। ਜਿਹੜੇ ਆਪਣੇ ਸਵਾਸ ਆਪਣੇ ਜਿੰਨੇ ਲਿਖਾ ਕੇ ਲੈ ਕੇ ਆਏ ਹੁੰਦੇ ਆ, ਅਤੇ ਜਿਹੜੇ ਸਵਾਸ ਤਾਂ ਆਪਾਂ ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਜਾਂ ਆਪਾਂ ਸੇਵਾ ਕਰਦੇ ਹਾਂ ਨਿਘਾਲੈ, ਉਹ ਕੰਮ ਆਉਣੇ ਆ, ਬਾਕੀ ਸਾਰੇ ਜਿਹੜੇ ਆ ਉਹ ਵਿਅਰਥ ਹੀ ਚਲ ਜਾਣੇ ਆਪਣੇ, ਹੈ ਨਾ। ਸੋ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਵੀ ਕਿਤੇ ਕੋਈ ਚੰਗਾ ਕੰਮ ਹੁੰਦਾ ਸੇਵਾ ਦਾ ਜਾਂ ਸਿਮਰਨ ਕਰਨਾ ਹੁੰਦਾ ਜਾਂ ਬਾਣੀ ਪੜ੍ਹਨੀ ਹੁੰਦੀ, ਉਹਦੇ ਵਿੱਚ ਜ਼ਰੂਰ ਆਪਣਾ ਜਿੱਦਾਂ ਸਵਾਸ ਜਿਹੜੇ ਆ ਲੇਖੇ ਵਿੱਚ ਲਾਇਆ ਕਰੋ, ਤਾਂ ਕਿ ਆਪਾਂ ਨੂੰ ਦੁਨੀਆ 'ਤੇ ਆਉਣ 'ਤੇ ਜਦੋਂ ਆਪਾਂ ਵਾਪਸ ਜਾਣਾ, ਆਏ ਤਾਂ ਸਾਰੇ ਪ੍ਰਾਹੁਣੇ ਹੀ ਆ, ਅਤੇ ਉੱਥੇ ਵੀ ਆਪਾਂ ਨੂੰ ਪਰਮੇਸ਼ਰ ਅੱਗੇ ਥੋੜ੍ਹਾ ਜਿਹਾ ਆਪਾਂ ਜਿੱਦਾਂ ਮਤਲਬ ਖੜ੍ਹਨ ਜੋਗੇ ਹੋ ਜਾਈਏ ਵੀ ਜੇ ਆਪਾਂ ਚੰਗੇ ਕਾਰਜ ਕੀਤੇ ਹੋਣਗੇ। ਸੋ ਆ ਦੇਖੋ ਜੀ, ਆਹ ਛਬੀਲ ਲੱਗੀ ਆ ਅਤੇ ਸਾਰੇ ਜਣੇ ਇੱਧਰ ਸੇਵਾ ਕਰਦੇ, ਇੱਧਰ ਪੂੜੀਆਂ ਬਣਦੀਆਂ, ਜਿਹੜੇ ਆਪਣੇ ਛੋਲੇ, ਕੜਾਹ, ਪੂਰੀਆਂ ਜਿਹੜੇ ਸੇਵਾ ਕਰਦੇ ਸੀ ਉਹਨਾਂ ਲਈ ਬਣੀਆਂ ਸੀਗੀਆਂ। ਸੋ ਆ ਅੰਦਰ ਵੀ ਜਾ ਕੇ ਦਿਖਾਲਦੇ ਆ ਤੁਹਾਨੂੰ, ਇੱਧਰ ਵੀਰ ਹੋਣੀ ਬੈਠੇ ਹੋਣੇ ਆ ਅਤੇ ਅੰਦਰ ਚੱਲਦੇ ਬਾਅਦ ਚੋਂ। ਆਹ ਸੇਵਾਦਾਰ ਆ, ਸਾਰੇ ਸੇਵਾ ਕਰਦੇ ਆ। ਦੇਖੀ ਜਾਓ ਜੀ, ਨਾਲ ਨਾਲ ਕਰੋ ਦਰਸ਼ਨ। ਅਤੇ ਇਹਨਾਂ ਉਪਰਾਲਿਆਂ ਦੇ ਨਾਲ ਇੱਦਾਂ ਵੀ ਚਲੋ ਕੋਈ ਮੋਟਰਸਾਈਕਲ 'ਤੇ ਰਾਹਗੀਰ ਜਾਂਦਾ ਆ, ਹੈ ਨਾ, ਗਰਮੀ ਬਹੁਤ ਆ ਅਤੇ ਅਗਲਾ ਰੁਕ ਲੈਂਦਾ। ਅੱਜ ਕੱਲ੍ਹ ਤਾਂ ਜਿਹੜੇ ਗੱਡੀਆਂ 'ਚ ਏਸੀਆਂ 'ਚ ਬੈਠੇ ਹੁੰਦੇ ਆ ਉਹਨਾਂ ਨੂੰ ਵੀ ਥਿਆ ਬਹੁਤ ਲੱਗਦੀ ਆ, ਕਿਉਂਕਿ ਗਰਮੀ ਇੰਨੀ ਪੈ ਰਹੀ ਆ। ਅਤੇ ਤਾਂ ਕਰਕੇ ਆ ਦੇਖੋ ਜੀ, ਬਰਤਨ ਧੋਣ ਦੀ ਸੇਵਾ ਕਰਦੇ ਆ। ਅਤੇ ਕੋਈ ਟਰੱਕ ਵਾਲਾ ਵੀਰ ਹੁੰਦਾ ਲੰਮੇ ਸਫ਼ਰਾਂ 'ਤੇ ਜਾਣ ਵਾਲਾ, ਹੈ ਨਾ, ਪਾਣੀ ਕਈ ਵੇਲੇ ਗੱਡੀ 'ਚ ਪਿਆ ਪਿਆ ਤੱਤਾ ਹੋ ਜਾਂਦਾ, ਹੈ ਨਾ, ਅਤੇ ਤਾਂ ਕਰਕੇ ਅਗਲੇ ਬ੍ਰੇਕ ਮਾਰ ਕੇ ਅਤੇ ਜਲ ਛਕ ਲੈਂਦੇ ਆ। ਅਤੇ ਜਿੱਦਾਂ ਲੱਗਦੀਆਂ ਗਰਮੀਆਂ ਵਿੱਚ ਛਬੀਲਾਂ ਬਹੁਤ ਜਗ੍ਹਾ। ਇਹ ਜਮਸ਼ੇਰ ਪਿੰਡ ਵਿੱਚ ਲੱਗੀ ਸੀ ਛਬੀਲ ਜੀ, ਉਹਦੇ ਦਰਸ਼ਨ ਦਿਦਾਰੇ ਕਰਾ ਰਹੇ ਹਾਂ ਤੁਹਾਨੂੰ। ਇਹ ਉਪਰਾਲੇ ਚੰਗੇ ਆ ਜੀ, ਹੋਣੇ ਚਾਹੀਦੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਅਤੇ ਆਪਾਂ ਨੂੰ ਇਹ ਸੇਵਾ ਜਿਹੜੀ ਆ ਕਰਨੀ ਚਾਹੀਦੀ ਆ। ਜਿੰਨੇ ਜੋਗੇ, ਕੋਈ ਤਨ ਨਾ ਕਰ ਲਵੇ, ਕੋਈ ਮਨ ਨਾ ਕਰ ਲਵੇ, ਕੋਈ ਧਨ ਨਾ ਕਰ ਲਵੇ, ਮਤਲਬ ਸੇਵਾ ਕਰਨੀ ਚਾਹੀਦੀ ਹੈ ਜਿੰਨੇ ਜੋਗੇ ਵੀ ਆ। ਸੋ ਗਰਮੀ ਬਹੁਤ ਸੀ ਭਰਾ, ਅਤੇ ਪਰ ਫਿਰ ਵੀ ਮੁੰਡੇ ਲੱਗੇ ਰਹੇ ਸਾਰਾ ਦਿਨ, ਅਤੇ ਕਿਉਂਕਿ ਪਸੀਨਾ ਬਹੁਤ ਆਉਣ ਡਿਆ ਸੀਗਾ, ਅਤੇ ਫਿਰ ਵੀ ਵਿਚਾਰੇ ਚਲੋ ਰੋਜ਼ ਧੁੱਪੇ ਰਹਿਣ ਦੀ ਪ੍ਰੈਕਟਿਸ ਨਹੀਂ ਹੁੰਦੀ, ਆਪਾਂ ਕਦੇ ਛਾਵੇਂ ਹੋ ਜਾਂਦੇ ਹਾਂ, ਕਦੇ ਘਰੇ ਆਰਾਮ ਕਰ ਲੈਂਦੇ ਦੁਪਹਿਰ ਨੂੰ, ਹੈ ਨਾ, ਪਰ ਜਦੋਂ ਸੇਵਾ ਕਰਨੀ ਹੁੰਦੀ ਆ ਉਦੋਂ ਫਿਰ ਸਾਰਾ ਦਿਨ ਹੀ ਲੱਗ ਜਾਂਦਾ। ਅਤੇ ਵਧੀਆ ਉਪਰਾਲਾ ਕੀਤਾ ਵੀਰ ਹੋਣਾਂ ਨੇ। ਅਤੇ ਆਹ ਮੇਨ ਅੱਡਾ ਆ ਸਾਡੇ ਪਿੰਡ ਦਾ, ਅਤੇ ਆਹ ਮੇਨ ਅੱਡੇ ਦੇ ਉੱਤੇ ਲੱਗੀ ਆ ਛਬੀਲ, ਅਤੇ ਬਲਜੀਤ ਹੁਣੀ ਆ, ਮੀਰੇ ਹੁਣੀ, ਸਾਰੇ ਜਣੇ ਲੱਗੇ ਆ ਸੇਵਾ ਕਰਨ।
ਇੱਧਰ ਬਜ਼ੁਰਗ ਜਿਹੜੇ ਉਹ ਬਰਤਨ ਧੋ ਰਹੇ ਆ ਅਤੇ ਆਪਾਂ ਹੁਣ ਤੁਹਾਨੂੰ ਦਿਖਾਲਦੇ ਹਾਂ ਅੰਦਰਲਾ ਵੇਰਵਾ ਵੀ ਵੀ ਅੰਦਰ ਜਿਹੜੇ ਆ ਸੇਵਾ ਕਰਦੇ ਸੀਗੇ ਉਹਨਾਂ ਲਈ ਜਦੋਂ ਪੂਰੀਆਂ ਦਾ ਲੰਗਰ, ਕਿਉਂਕਿ ਦੁਪਹਿਰ ਨੂੰ ਫਿਰ ਭੁੱਖ ਵੀ ਲੱਗ ਜਾਣੀ ਸੀ। ਸੋ ਆਹ ਨਾਲ ਨਾਲ ਵਾਰਤਾਲਾਪ ਕਰਦੇ ਹੋਏ ਅਤੇ ਨਾਲ ਨਾਲ ਆਪਣੇ ਪੂਰੀਆਂ ਛਕਦੇ ਆ ਨਾ ਸਾਰੇ ਜਣੇ। ਮੈਂ ਲੰਘਣ ਲੱਗਾ ਸੀ ਉੱਥੋਂ ਅੱਡੇ ਤੋਂ ਅਤੇ ਮੈਂ ਦੇਖਿਆ ਵੀ ਮੁੰਡਿਆਂ ਨੇ ਛਬੀਲ ਲਾਈ ਆ ਅਤੇ ਮੈਂ ਕਿਹਾ ਚਲੋ ਇਹਨਾਂ ਦੇ ਵੀ ਵੀਡੀਓ ਪਾਈਏ, ਕਿਉਂਕਿ ਮੈਨੂੰ ਹੁੰਦਾ ਵੀ ਜਿੱਥੇ ਵੀ ਕੋਈ ਚੰਗਾ ਕੰਮ ਹੁੰਦਾ ਨਾ, ਉਹ ਜਿਹੜਾ ਬੰਦਾ ਮਰਜ਼ੀ ਕਰੇ, ਆਪਾਂ ਉਹਦੀ ਜਿੱਦਾਂ ਉਹ ਦਿਖਾ ਲੈਣਾ ਦਿਖਾ ਲੈਣਾ ਹੁੰਦਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਦੇਖ ਕੇ ਦੂਜਿਆਂ ਦਾ ਉਤਸ਼ਾਹ ਵੱਧਦਾ ਆ। ਤਾਂ ਕਰਕੇ ਉਪਰਾਲੇ ਕਰਨੇ ਚਾਹੀਦੇ ਆ, ਭਾਵੇਂ ਕੋਈ ਕਿਸੇ ਵੀ ਧਰਮ ਦਾ ਕੋਈ ਬੰਦਾ ਹੋਵੇ, ਕੋਈ ਵੀ ਕੰਮ ਕਰਦਾ ਹੋਵੇ ਚੰਗਾ, ਆਪਾਂ ਕੋਸ਼ਿਸ਼ ਕਰੀਦੀ ਆ ਵੀ ਉਹਨੂੰ ਐਪਰੀਸ਼ੀਏਟ ਕਰੀਏ। ਉਹ ਆਪਾਂ ਕਿੱਦਾਂ ਕਰ ਸਕਦੇ ਹਾਂ? ਆਪਾਂ ਵੀਡੀਓ ਪਾ ਕੇ ਕਰ ਸਕਦੇ ਹਾਂ। ਸੋ ਆਪਾਂ ਉਹ ਆਪਣਾ ਯਤਨ ਜਿਹੜਾ ਜਾਰੀ ਰੱਖੀਦਾ ਆ। ਅਤੇ ਆਹ ਤੁਹਾਨੂੰ ਅੰਦਰਲਾ ਵੇਰਵਾ ਦਿਖਾ ਲਿਆ ਜਿੱਥੇ ਸੇਵਾਦਾਰ ਜਿਹੜੇ ਆ ਛਕਦੇ ਆ। ਉਹ ਮਲਕੀਤ ਦਾ ਸਿੰਘ ਆ, ਮਲਕੀਤ ਦਾ ਬੇਟਾ। ਅਤੇ ਆਹ ਦੇਖੋ ਜੀ, ਆ ਬਾਹਰਲਾ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਦ੍ਰਿਸ਼। ਇਹ ਅੱਜ ਜਮਸ਼ੇਰ ਪਿੰਡ ਦੀਆਂ ਤਸਵੀਰਾਂ ਜੀ। ਇਹ ਤੁਹਾਨੂੰ ਥਾਂ ਥਾਂ 'ਤੇ ਛਬੀਲਾਂ ਲੱਗੀਆਂ ਮਿਲਣਗੀਆਂ ਪੰਜਾਬ ਪੰਜਾਬ ਦੇ ਵਿੱਚ ਖਾਸ ਕਰਕੇ। ਸੋ ਠੀਕ ਆ ਦੋਸਤੋ ਜੀ, ਇੰਨੀਆਂ ਬੇਨਤੀਆਂ ਕਰੋ ਪ੍ਰਵਾਨ ਜੀ।